ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਧੱਕਾਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਧੱਕਾਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਿਕਰਮ ਸਿੰਘ ਮਜੀਠੀਆ ਦੇ ਝੂਠੇ ਪਰਚੇ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਝੂਠੇ ਪਰਚੇ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਝੂਠੇ ਪਰਚੇ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਭੰਡਾਂ ਦੀ ਸਰਕਾਰ ਮੁਰਦਾਬਾਦ!
ਜਿੰਦਾਬਾਦ! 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 ਜਿੰਦਾਬਾਦ!
ਭੰਡਾਂ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਭੰਡਾਂ ਦੀ ਸਰਕਾਰ!
ਪੰਜਾਬ ਸਰਕਾਰ!
ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠੀਆ
ਜਿੰਦਾਬਾਦ! ਸਰਕਾਰ ਹਾਏ ਹਾਏ! ਹਾਏ ਹਾਏ! ਬਿਕਰਮ ਸਿੰਘ ਮਜੀਠੀਆ ਦੇ ਝੂਠੇ ਪਰਚੇ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਹਾਂਜੀ, ਕੀ ਨਾਮ ਹੈ ਜੀ?
ਮੈਂ ਸੰਜੀਵ ਸ਼ੋਰੀ।
ਅੱਜ ਕੀ ਮਾਮਲਾ ਹੋਇਆ ਜਿਹੜਾ ਇੱਥੇ ਰੋਕਿਆ?
ਦੇਖੋ, ਅੱਜ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਬਰਨਾਲਾ ਦੇ, ਭਦੌੜ ਦੇ ਜਿੰਨੇ ਵਰਕਰ ਸੀਗੇ, ਅਸੀਂ ਬੜਾ ਸ਼ਾਂਤੀਪੂਰਵਕ ਮੁਹਾਲੀ ਚੱਲੇ ਸੀਗੇ। ਜੋ ਆਪਾਂ ਨੂੰ ਪਤਾ ਇਹ ਸਰਕਾਰ ਦੇ, ਝੂਠੀ ਸਰਕਾਰ ਦੇ ਇੱਕ ਝੂਠਾ ਪਰਚਾ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਕੀਤਾ, ਉਹਨੂੰ ਅਸੀਂ ਅੱਜ ਉਹਦੇ ਵਾਸਤੇ ਚੰਡੀਗੜ੍ਹ ਸਾਡੀ ਪਾਰਟੀ ਨੇ ਹੁਕਮ ਲਾਇਆ ਸੀ ਮੁਹਾਲੀ ਆਉਣ ਦਾ। ਪਰ ਜਿਹੜਾ ਸਾਡਾ ਇੱਕ ਹੱਕ ਹੈਗਾ ਜੋ ਅਸੀਂ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨਾ, ਉਹਨੂੰ ਵੀ ਰੋਕੇ ਸਰਕਾਰ ਨੇ। ਸਰਕਾਰ ਦੇ ਮਨ 'ਚ ਡਰ ਬਹਿ ਗਿਆ ਵੀ ਇਕੱਠੇ ਨਾ ਹੋਣ ਦੀਏ। ਮੇਰਾ ਖਿਆਲ ਸਾਰੇ ਪੰਜਾਬ 'ਚ ਸਾਨੂੰ ਇਹ ਆ ਰਹੀ ਆ ਵੀ ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਧਰ ਨੂੰ ਜਾ ਰਹੇ ਨੇ, ਇਹ ਸਰਕਾਰ ਧੱਕੇ ਨਾਲ ਸਾਨੂੰ ਰੋਕ ਰਹੀ ਹੈ।
ਲੱਗਦਾ ਕਿ ਸਰਕਾਰ ਇਸ ਬੁਖਲਾਹਟ 'ਚ ਆ ਵੀ ਮਜੀਠੀਆ ਦੇ ਨਾਮ ਤੋਂ ਡਰ ਰਹੀ ਹੈ?
ਦੇਖੋ, ਪਤਾ ਹੀ ਸਰਕਾਰ ਕੋਲੇ ਕੱਢਣ ਪਾਉਣ ਨੂੰ ਕੁਝ ਹੈ ਨਹੀਂ, ਕੰਮ ਕੁਝ ਕਰਨ ਨੂੰ ਹੈ ਨਹੀਂ। ਲੋਕਾਂ ਦਾ ਧਿਆਨ ਭਟਕਾਉਣ ਪਿੱਛੇ ਸਿਰਫ ਇਹਨਾਂ ਨੇ ਮਜੀਠੀਆ ਸਾਹਿਬ ਦੇ ਕੀਤਾ। ਪਹਿਲਾਂ 3, 3.5 ਸਾਲ ਹੋ ਗਏ ਨੇ, ਨਾ ਤਾਂ ਇਹਨਾਂ ਨੇ ਕੋਈ ਚਲਾਨ ਪੇਸ਼ ਕੀਤਾ ਹਾਲੇ ਤੱਕ ਜਦੋਂ ਦੀ ਸਰਕਾਰ ਆਈ ਹੈ। ਜਿਹੜੇ ਕਹਿੰਦੇ ਅਸੀਂ ਮਹੀਨੇ 'ਚ ਕਰ ਦਾਂਗੇ ਜਾਂ 20 ਦਿਨਾਂ 'ਚ ਕਰ ਦਾਂਗੇ, ਅਸੀਂ ਨਸ਼ਾ ਬੰਦ ਕਰ ਦਾਂਗੇ, ਉਹ ਵੀ ਇਹਨਾਂ ਨੇ ਮੁਹਿੰਮ ਚਲਾਈ ਆ। ਮੇਰਾ ਖਿਆਲ ਆ ਨਸ਼ਾ ਤਾਂ ਹੁਣ ਆਪਾਂ ਸਭ ਨੂੰ ਪਤਾ ਵੀ ਹੋਮ ਡਿਲੀਵਰੀ ਹੋਣ ਲੱਗ ਗਿਆ, ਇਹ ਤੋਂ ਤਗੜਾ ਵੱਧ ਗਿਆ। ਜੇ ਇੰਨੀ ਇਹਨਾਂ ਨੂੰ ਗੱਲ ਸੀ, ਸਰਕਾਰ ਸੀ, ਉਹਨੂੰ ਚਲਾਨ ਪੇਸ਼ ਕਰਦੇ ਕਿਸੇ ਜਿਹਨੇ ਜਿਹਨੇ ਵੇਚਿਆ, ਜੇ ਕਿਸੇ ਦੇ ਝੂਠਾ ਇਲਜ਼ਾਮ ਲਾਉਂਦੇ ਆ ਤਾਂ ਫੜ ਲੈਂਦੇ, ਕੀ ਗੱਲ ਕੀ ਆ। ਹੁਣ ਜਿਹੜੇ ਕਹਿੰਦੇ ਨੇ ਵੀ ਇਹਨਾਂ ਨੇ ਜਾਇਦਾਦ ਤੋਂ, ਇਨਕਮ ਤੋਂ ਵੱਧ ਜਾਇਦਾਦ ਬਣਾਈ ਆ ਆਪਣੀ, ਇਸ ਤਰ੍ਹਾਂ ਕੀਤੀ ਆ, ਉਹ ਤੁਸੀਂ ਸੰਮਣ ਦਿਓ ਕਿ ਉਹ ਗੈਂਗਸਟਰ ਤਾਂ ਹੈ ਨਹੀਂ ਭੱਜੂਗਾ, ਤੜਕੇ ਜਾ ਕੇ 6 ਵਜੇ ਰੇਡ ਮਾਰਨੀ, ਘਰੇ ਜਾ ਕੇ ਉੱਥੇ ਧੱਕਾ ਕਰਨਾ, ਬਦਤਮੀਜ਼ੀ ਕਰਨੀ। ਆਉਣਗੇ, ਪਹਿਲਾਂ ਵੀ ਹਮੇਸ਼ਾ ਉਹ ਜਦੋਂ ਵੀ ਵਿਜੀਲੈਂਸ ਨੇ ਬੁਲਾਇਆ, ਹਰੇਕ ਉੱਥੇ ਜਾਂਦੇ ਨੇ, ਕੋਆਪਰੇਟ ਕਰਦੇ ਆ। ਕੋਈ ਇਹ ਤਾਂ ਹੈ ਨਹੀਂ ਗੱਲ ਵੀ ਉਹ ਕੋਈ ਗੈਂਗਸਟਰ ਆ, ਤੜਕੇ ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਰੇਡ ਕਰਨ ਲੱਗੇ। ਅੱਗੇ ਕਹਿਣ ਦਾ ਮਤਲਬ ਇਹ ਹੈ ਵੀ ਲੋਕਾਂ ਦਾ ਧਿਆਨ ਭਟਕਾਉਣ ਪਿੱਛੇ ਇਹ ਸਰਕਾਰ ਨੇ ਹਮੇਸ਼ਾ ਹੀ ਇਹ ਕੀਤਾ, ਕਦੇ ਕਿਹਨੂੰ ਮਿਨਿਸਟਰ ਨੂੰ ਚੱਕ ਲੈਣਾ, ਕਦੇ ਕਿਹਨੂੰ ਚੱਕ ਲੈਣਾ। ਜਿੰਨੇ ਵੀ ਹੁਣ ਤੱਕ ਵਿਜੀਲੈਂਸ ਨੇ ਪਰਚੇ ਕੀਤੇ ਆ, ਮੇਰਾ ਖਿਆਲ ਹਾਈ ਕੋਰਟ ਨੇ ਇਹਨਾਂ ਦੇ ਛਿੱਤਰ ਲਾ ਕੇ ਉੱਥੋਂ ਇਹਨਾਂ ਨੂੰ ਡਿਸਮਿਸ ਕੀਤਾ ਸਾਰੇ ਪਰਚਿਆਂ ਨੂੰ।
ਇੱਕ ਵੀ ਪਰਚੇ 'ਚ ਕਿਸੇ ਵੀ ਮੰਤਰੀ ਦੇ ਜਾਂ ਕਿਸੇ ਮਿਨਿਸਟਰ ਤੇ ਜਾਂ ਪੋਲੀਟੀਕਲ ਬੰਦੇ ਤੇ ਅੱਜ ਤੱਕ ਐਕਸ਼ਨ ਨਹੀਂ ਹੋਇਆ ਨਾ ਤੁਸੀਂ ਦੇਖਿਆ।
ਜਿਹੜੀ ਪਾਰਟੀ ਧਰਨਿਆਂ ਚੋਂ ਨਿਕਲੀ ਆ, ਉਹ ਧਰਨਿਆਂ ਤੋਂ ਹੀ ਕਿਉਂ ਘਬਰਾ ਰਹੀ ਹੈ?
ਇਹ ਸਭ ਗੱਲਾਂ ਸੀਗੀਆਂ ਜੀ, ਗੱਪਾਂ ਸੀਗੀਆਂ ਇਹਨਾਂ ਦੀਆਂ ਵੀ ਅਸੀਂ ਤਾਂ ਸਾਡੇ ਅਸੀਂ ਸਾਨੂੰ ਸਰਕਾਰ ਬਣਾਓ, ਅਸੀਂ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਸਾਰਿਆਂ ਨੂੰ ਅਸੀਂ ਪੱਕੇ ਕਰ ਦਾਂਗੇ, ਕਿਸੇ ਦੇ ਚੁੰਨੀਆਂ ਨਹੀਂ ਰੁਲਣਗੀਆਂ, ਪੱਗਾਂ ਨਹੀਂ ਲਾਹੁਣਗੇ। ਮੇਰਾ ਖਿਆਲ ਆ ਵੀ ਆਪਾਂ ਰੋਜ਼ ਦੇਖਦੇ ਆ ਨਿੱਤ ਵਿਚਾਰੇ ਵਿਚਾਰੇ ਟੀਚਰ ਦੇ ਕੋਈ ਲਾਈਨਮੈਨ ਆ, ਬੇਰੁਜ਼ਗਾਰ ਜਿੰਨੇ ਤੁਰੇ ਫਿਰਦੇ ਆ, ਸਭ ਦੇ ਡਾਂਗਾਂ ਮਾਰਦੇ ਨੇ, ਕੋਈ ਨਹਿਰਾਂ ਛਾਲਾਂ ਮਾਰਦਾ। ਮੇਰਾ ਖਿਆਲ ਆ ਵੀ ਜਿੰਨਾ ਹੁਣ ਬੁਰਾ ਹਾਲ ਆ ਕਿਸੇ ਸਰਕਾਰ 'ਚ ਨਹੀਂ ਹੋਣਾ। ਇਹ ਸਰਕਾਰ ਪੰਜਾਬ ਪਿੱਛੇ ਮੇਰਾ ਖਿਆਲ ਆ ਸਭ ਨਾਲੋਂ ਮਾੜੀ ਸਰਕਾਰ ਸਾਬਤ ਹੋਣ ਵਾਲੀ ਹੈ।
ਅਗਲਾ ਐਕਸ਼ਨ ਕੀ ਹੋ ਸਕਦਾ ਇੱਥੋਂ?
ਦੇਖੋ, ਅਸੀਂ ਅੱਜ ਚੱਲੇ ਸੀ, ਸਾਨੂੰ ਉਹ ਸ਼ਾਂਤੀਪੂਰਵਕ ਅਸੀਂ ਆਪਣਾ ਉੱਥੇ ਪ੍ਰਦਰਸ਼ਨ ਕਰਨ ਚੱਲੇ ਸੀ, ਪੁਲਿਸ ਨੇ ਸਾਨੂੰ ਅੱਜ ਡਿਟੇਨ ਕੀਤਾ। ਜੇ ਹੁਣ ਵੀ ਇਸ ਤਰ੍ਹਾਂ ਹੀ ਸਾਡੇ ਨਾਲ ਚੱਲਦਾ ਰਹੂਗਾ, ਜਿਸ ਤਰ੍ਹਾਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਨੂੰ ਹੁਕਮ ਕਰਨਗੇ, ਅੱਗੇ ਤੋਂ ਅਸੀਂ ਚਾਹੇ ਕੋਈ ਜੇਲ੍ਹ ਭਰੋ ਅੰਦੋਲਨ ਹੋਵੇ ਜਾਂ ਜਿਸ ਤਰ੍ਹਾਂ ਕੋਈ ਧਰਨਾ ਪ੍ਰਦਰਸ਼ਨ ਕਰਨਾ ਪਵੇ, ਅਸੀਂ ਕਰਾਂਗੇ।
ਅਕਾਲੀ ਦਲ ਨੂੰ ਇਸ ਤਰ੍ਹਾਂ ਕਰਕੇ ਡਰਾਉਣਾ ਚਾਹੁੰਦੀ ਹੈ ਸਰਕਾਰ?
ਦੇਖੋ, ਅਕਾਲੀ ਦਲ ਆ ਜਿਹੜਾ, ਤੁਹਾਨੂੰ ਪਤਾ ਹੀ ਪੰਜਾਬ ਦੀ ਮਾਂ ਪਾਰਟੀ ਆ, ਕਦੇ ਇਸ ਗੱਲ ਤੋਂ ਡਰਿਆ ਨਹੀਂ ਹੈਗੇ। ਮੇਰਾ ਖਿਆਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੀ ਜ਼ਿੰਦਗੀ ਦੇ 17 18 ਸਾਲ ਜੇਲ੍ਹਾਂ 'ਚ ਰਹੇ ਨੇ ਤੇ ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ, ਸਿਰਫ ਪੰਜਾਬ ਦੇ ਹੱਕ ਸੱਚ ਪਿੱਛੇ। ਇਸ ਕਰਕੇ ਅਕਾਲੀ ਦਲ ਦਾ ਵਰਕਰ ਪੂਰੀ ਚੜ੍ਹਦੀ ਕਲਾ 'ਚ ਆ, ਕੋਈ ਡਰੂਗਾ ਨਹੀਂ ਇਹੋ ਜਿਹੀਆਂ ਗੱਲਾਂ ਤੋਂ ਸਰਕਾਰ ਤੋਂ। ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਇਹ ਪੂਰੀ ਚੜ੍ਹਦੀ ਕਲਾ 'ਚ ਹੋ ਕੇ ਨਿਕਲੂਗਾ ਅਕਾਲੀ।
ਅੱਜ ਵਕੀਲਾਂ ਨੂੰ ਵੀ ਜਿਹੜਾ ਘਰਾਂ 'ਚ ਡਿਟੇਨ ਕੀਤਾ ਗਿਆ, ਕਿਵੇਂ ਲੱਗਦਾ ਕਿ ਜਿਹੜੇ ਲੋਕਤੰਤਰ
ਸਰ, ਤੁਹਾਨੂੰ ਦੱਸੀ ਜਾਂਦਾ ਵੀ ਇਹ ਐਮਰਜੈਂਸੀ ਵਾਲਾ ਮਾਹੌਲ ਬਣਾਉਣਾ ਚਾਹੁੰਦੀ ਆ ਬੇਅੰਤ ਸਿੰਘ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਬੇਸਿਕਲੀ ਭਗਵੰਤ ਮਾਨ ਦੀ ਆਪਦੀ ਚੱਲਦੀ ਕੋਈ ਨਹੀਂ, ਦਿੱਲੀ ਵਾਲਿਆਂ ਨੇ ਆ ਕੇ ਕਬਜ਼ਾ ਕਰ ਲਿਆ। ਕੱਲੀ ਕੱਲੀ ਗੱਲ, ਕੱਲਾ ਕੱਲਾ ਫੈਸਲਾ ਜੋ ਦਿੱਲੀ ਵਾਲੇ ਲੈ ਰਹੇ ਨੇ, ਠੀਕ ਹੈ ਨਾ? ਇਹ ਤਾਂ ਇੱਕ ਨੌ ਦਾ ਮੁੱਖ ਮੰਤਰੀ ਰਹਿ ਗਿਆ। ਦਿੱਲੀ ਵਾਲੇ ਨੂੰ ਇਹ ਨਹੀਂ ਪਤਾ ਵੀ ਪੰਜਾਬੀ ਕਦੇ ਕਿਸੇ ਦਬਾਅ ਥੱਲੇ ਨਹੀਂ ਆਉਂਦੇ, ਨਾ ਡਰਨਗੇ, ਜੋ ਮਰਜ਼ੀ ਜ਼ੋਰ ਲਾ ਲੈਣ। ਅਕਾਲੀ ਦਲ ਹਮੇਸ਼ਾ ਤੁਸੀਂ ਦੇਖੋਗੇ ਤਕੜਾ ਹੋ ਕੇ ਨਿਕਲੂਗਾ।
ਤੇ ਵਰਕਰਾਂ ਨੂੰ ਪੁਲਿਸ ਵੱਲੋਂ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਵੀ ਪਤਾ ਹੈਗਾ, ਜਿਹੜਾ ਸਰ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਇਹਨਾਂ ਨੇ ਬਦਲਾਖੋਰੀ ਦੀ ਨੀਤੀ ਦੇ ਤਹਿਤ ਇੱਕ ਝੂਠਾ ਪਰਚਾ ਦਿੱਤਾ ਔਰ ਪਰਚਾ ਦੇਣ ਤੋਂ ਬਾਅਦ ਉਹਦਾ ਪ੍ਰਚਾਰ ਇਹ ਕੀਤਾ ਗਿਆ ਵੀ ਨਸ਼ੇ ਦਾ ਪਰਚਾ ਦਿੱਤਾ, ਜਦੋਂ ਕਿ ਉਹ ਪਰਚਾ ਹੈ ਜਿਹੜਾ ਆਮਦਨ ਤੋਂ ਵੱਧ ਸੋਰਸ ਦੀ ਜਿਹੜੀ ਹੈ ਉਹਦਾ ਪਰਚਾ ਦਿੱਤਾ। ਮਤਲਬ ਕਿ ਸਰਕਾਰ ਇੰਨੀ ਬੁਖਲਾਈ ਪਈ ਆ, ਕਿਉਂਕਿ ਮਜੀਠੀਆ ਸਾਹਿਬ ਕੀ ਨੇ, ਪੰਜਾਬ ਦੇ ਜਿਹੜੇ ਹੱਕ ਨੇ, ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਚੱਕ ਰਹੇ ਨੇ, ਮੀਡੀਆ ਦੇ ਵਿੱਚ ਚੱਕ ਰਹੇ ਨੇ, ਮੁੱਖ ਮੰਤਰੀ ਨੂੰ ਭੰਡ ਰਹੇ ਨੇ, ਪੰਜਾਬ ਸਰਕਾਰ ਦੀ ਜਿਹੜੀ ਕਾਰਜਕਾਰੀ ਆ ਉਹ ਲੋਕਾਂ ਦੇ ਸਾਹਮਣੇ ਲਿਆ ਰਹੇ ਨੇ। ਉਹ ਅੱਖਾਂ ਦੇ ਵਿੱਚ ਇੰਨਾ ਰੜਕਦੇ ਨੇ। ਉਹਨਾਂ ਤੇ ਪਹਿਲਾਂ ਝੂਠਾ ਪਰਚਾ ਦਿੱਤਾ, ਫਿਰ ਅੱਜ ਹੁਣ ਉਹਨਾਂ ਦਾ ਰਿਮਾਂਡ ਸੀਗਾ। ਰਿਮਾਂਡ ਦੇ ਵਿੱਚ ਜਿਹੜੇ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹਨਾਂ ਦੀ ਹਮਦਰਦੀ ਵਾਸਤੇ ਕੋਈ ਵੀ ਵਰਕਰ ਆਪਦੇ ਲੀਡਰ ਦੇ ਹੱਕ 'ਚ ਜਾਂਦਾ ਹੀ ਆ। ਅੱਜ ਥਾਂ ਥਾਂ ਤੇ ਰੋਕਿਆ ਗਿਆ ਸਾਨੂੰ, ਇੱਥੇ ਆਪਣੇ ਰੋਕ ਕੇ ਇੱਥੇ ਧਨੌਲੇ ਥਾਣੇ ਦੇ ਵਿੱਚ ਲਿਆਂਦਾ। ਸਾਡੇ ਵਰਕਰ ਨੇ, ਹਲਕੇ ਬਰਨਾਲੇ ਦੇ ਵਰਕਰ ਵੀ ਨੇ, ਸਾਡੇ ਭਦੌੜ ਹਲਕੇ ਦੇ ਵਰਕਰ ਵੀ ਨੇ, ਇੱਥੇ ਲਿਆ ਕੇ ਡੱਕਤਾ। ਇਹ ਹੋਰ ਤਾਂ ਹੋਰ ਜਿਹੜੇ ਮਜੀਠੀਆ ਸਾਹਿਬ ਦੀ ਪੈਰਵਾਈ ਕਰਦੇ ਨੇ ਵਕੀਲ, ਜਿਹੜੀ ਉਹਨਾਂ ਦੀ ਟੀਮ ਆ, ਉਹਨਾਂ ਦੇ ਟੀਮ ਦੇ ਮੈਂਬਰਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ।
ਜੇ ਵਕੀਲਾਂ ਨੂੰ ਹੀ ਨਹੀਂ ਪੈਰਵਾਈ ਕਰਨ ਦਾ ਮੌਕਾ ਦੇਊਗੀ ਸਰਕਾਰ, ਤਾਂ ਫਿਰ ਹੋਰ ਦੱਸੋ ਜਿਹੜੇ ਲੋਕ ਨੇ ਉਹ ਆਪਦੇ ਹੱਕਾਂ ਦੀ ਪੈਰਵਾਈ ਜਿਹੜੀ ਆ ਕਿਹਨਾਂ ਰਾਹੀਂ ਕਰਾਉਣਗੇ? ਇਸ ਕਰਕੇ ਸਰਕਾਰ ਇੰਨੀ ਬੁਖਲਾਈ ਹੋਈ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਚੇਤਾਵਨੀ ਵੀ ਦਿੰਦੇ ਹਾਂ ਔਰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦੇ ਆ ਵੀ ਇਹ ਤਾਂ ਹਾਲਾਤ ਹੁੰਦੇ ਨੇ, ਕਦੇ ਆਪ ਦੀਆਂ ਕਦੇ ਬਾਪ ਦੀਆਂ, ਤੈਨੂੰ ਝੱਲਣਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਜਿਹੜੀ ਆ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਜਮਾਤ ਆ। ਸਾਨੂੰ ਜੇਲ੍ਹਾਂ 'ਚ ਵੀ ਡੱਕ ਦਿਓਗੇ, ਅਸੀਂ ਜੇਲ੍ਹਾਂ ਤੋਂ ਵੀ ਨਹੀਂ ਡਰਨ ਵਾਲੇ। ਸਾਨੂੰ ਜੋ ਤੁਸੀਂ ਕਰ ਲਓਗੇ, ਅਸੀਂ ਤਾਂ ਉਹ ਝੱਲ ਲਾਂਗੇ। ਕੱਲ੍ਹ ਨੂੰ ਤੁਹਾਨੂੰ ਮੁੱਖ ਮੰਤਰੀ ਸਾਹਿਬ, ਤੁਹਾਡੇ ਜਿਹੜੇ ਲੀਡਰ ਨੇ, ਜਿਹੜੇ ਪੰਜਾਬ ਨੂੰ ਇਸ ਵੇਲੇ ਲੁੱਟ ਰਹੇ ਨੇ, ਪੰਜਾਬ ਦੇ ਵਿੱਚ 92 ਆ ਕਿ 94 ਐਮਐਲਏ, ਇਹਨਾਂ ਦਾ ਕੀ? ਇਹਨਾਂ ਦੀ ਤੁਸੀਂ ਜਦੋਂ ਫਾਰਮ ਭਰਦੇ ਆ ਨੋਮੀਨੇਸ਼ਨ, ਇਹਨਾਂ ਦੇ ਨੋਮੀਨੇਸ਼ਨ ਫਾਰਮ ਭਰਾ ਕੇ ਕੱਢ ਕੇ ਦੇਖ ਲਓ, ਕਿਸੇ ਕੋਲੇ 10,000 ਦੀ ਜਾਇਦਾਦ ਆ, ਕਿਸੇ ਕੋਲੇ ਲੱਖ ਰੁਪਏ ਦੀ ਜਾਇਦਾਦ ਆ। ਅੱਜ ਇਹ ਕਰੋੜਾਂ ਕਰੋੜਾਂ ਦੀਆਂ, ਲੱਖਾਂ ਲੱਖਾਂ ਦੀਆਂ ਗੱਡੀਆਂ ਲਈ ਜਾਂਦੇ ਨੇ। 3 ਸਾਲਾਂ ਦੇ ਵਿੱਚ ਇਹੋ ਜਿਹੀ ਕਿਹੜੀ ਕਮਾਈ ਹੋ ਗਈ ਜਿਹੜੀ ਇਹਨਾਂ ਦੀ ਇੰਨੇ ਗੁਣਾ ਵੱਧ ਗਈ? ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਬਹੁਤ ਸਖਤ ਸ਼ਬਦਾਂ 'ਚ ਇਹ ਕਹਿਣਾ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਦਾਂ ਦਾ ਧੱਕਾ ਨਾ ਕਰੋ, ਮੁੜ ਕੇ ਇਹ ਨਾ ਹੋਵੇ ਵੀ ਤੁਹਾਨੂੰ ਫਿਰ ਆਪਦੇ ਵੇਰੀ ਉਸ ਚੀਜ਼ ਦਾ ਜਵਾਬ ਦੇਣਾ ਔਖਾ ਹੋ ਜੇ।
ਰਾਈ ਸਾਹਿਬ, ਜਿਹੜੀ ਧਰਨਿਆਂ ਤੋਂ ਨਿਕਲੀ ਸੀ ਪਾਰਟੀ, ਅੱਜ ਧਰਨੇ ਮੁਜ਼ਾਹਰਿਆਂ ਤੋਂ ਵਿੱਚ ਚਲੀ ਜਾ ਰਹੀ ਹੈ।
ਦੇਖੋ, ਧਰਨਿਆਂ ਚੋਂ ਨਿਕਲੀ ਪਾਰਟੀ ਨਹੀਂ ਸੀ, ਇਹਨਾਂ ਨੇ ਇੱਕ ਡਰਾਮਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ। ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਸੀ, ਉਹਦੇ ਨਾਲ ਧੋਖਾ ਕੀਤਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਵੀ ਇਹ ਲੋਕ ਧਰਨਾ ਦਿੰਦੇ ਨੇ, ਹੱਕਾਂ ਦੀ ਗੱਲ ਕਰਦੇ ਨੇ, ਕੀ ਸਾਡੇ ਹੱਕ ਦੀ ਗੱਲ ਕਰਨਗੇ? ਅੱਜ ਹਾਲਾਤ ਕੀ ਹੋਏ ਹੋਏ ਨੇ? ਅੱਜ ਪੰਜਾਬ ਦਾ ਹਰ ਇੱਕ ਵਰਗ ਦੁਖੀ ਆ। ਅੱਜ ਪੰਜਾਬ ਦਾ ਕਿਹੜਾ ਵਰਗ ਆ ਜਿਹੜਾ ਇਸ ਸਰਕਾਰ ਤੋਂ ਖੁਸ਼ ਹੋਵੇ? ਪੰਜਾਬ ਜਿਹੜੀ ਪੰਜਾਬ ਦੀ ਕਮਾਈ ਆ, ਉਹ ਕਿਸਾਨੀ ਤੋਂ ਕਮਾਈ ਆ। ਅੱਜ ਕੱਲ੍ਹ ਨੋਟੀਫਾਈ ਕੀ ਕਰਕੇ ਪੰਜਾਬ ਦੀ 40,000 ਏਕੜ ਜਿਹੜੀ ਆ ਜ਼ਮੀਨ ਸਰਕਾਰ ਨੋਟੀਫਾਈ ਕਰਕੇ ਜ਼ਬਤ ਕਰਨ ਜਾ ਰਹੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਸੰਘਰਸ਼ ਵਾਸਤੇ ਵੀ ਸੱਦਾ ਦੇਤਾ। 15 ਤਰੀਕ ਤੋਂ ਪ੍ਰਧਾਨ ਸਾਹਿਬ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਇਹ ਜ਼ਮੀਨਾਂ ਨੂੰ ਨੋਟੀਫਾਈ ਕਰ ਰਹੇ ਨੇ, ਜਿੱਥੇ ਜਿੱਥੇ ਜਾ ਕੇ ਅਕਵਾਇਰ ਕਰ ਰਹੇ ਨੇ, ਅਸੀਂ ਉਹਦੇ ਖਿਲਾਫ ਧਰਨਾ ਦੇਵਾਂਗੇ। ਇਸ ਕਰਕੇ ਡਰਾਮਾ ਸੀ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਡਰਾਮਾ ਕੀਤਾ ਸੀ ਇਹਨਾਂ ਨੇ। ਹੁਣ ਪੰਜਾਬ ਦੇ ਲੋਕ ਇਹ ਡਰਾਮੇ ਨੂੰ ਸਮਝ ਚੁੱਕੇ ਨੇ। ਪੰਜਾਬ ਦੇ ਲੋਕ ਇਹ ਵੀ ਸਮਝ ਚੁੱਕੇ ਨੇ ਵੀ ਸਾਡੇ ਹੱਕਾਂ ਦੀ ਰਾਖੀ ਕੌਣ ਕਰ ਸਕਦਾ, ਕਿਉਂਕਿ ਨਾ ਤਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਾਂਗਰਸ ਤੋਂ ਉਮੀਦ ਆ, ਉਹ ਵੀ ਦਿੱਲੀਓਂ ਚੱਲਣ ਵਾਲੀ ਪਾਰਟੀ ਆ, ਨਾ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਉਮੀਦ ਆ, ਕਿਉਂਕਿ ਉਹਨਾਂ ਨੇ 3 ਸਾਲ ਇਹਨਾਂ ਦੇ ਦੇਖ ਲਏ। ਪੰਜਾਬ ਦੇ ਲੋਕ ਇਸ ਵੇਲੇ ਜੇ ਦੇਖ ਰਹੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਵੱਲ ਦੇਖ ਰਹੇ ਆ, ਔਰ ਸ਼੍ਰੋਮਣੀ ਅਕਾਲੀ ਦਲ ਵਾਹਿਦ ਇੱਕੋ ਇੱਕ ਪਾਰਟੀ ਆ ਜਿਹੜੀ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਹੱਕਾਂ ਦੀ ਗੱਲ ਵਾਸਤੇ ਹਮੇਸ਼ਾ ਲੜਦੀ ਹੈ ਤੇ ਲੜਦੀ ਰਹੂ।
ਹਾਂਜੀ, ਕੀ ਨਾਮ ਹੈ ਜੀ?
ਮੈਂ ਯਾਦਵਿੰਦਰ ਸਿੰਘ ਬਿੱਟੂ ਦਵੰਨਾ, ਜ਼ਿਲ੍ਹਾ ਸ਼ਹਿਰੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਬਰਨਾਲਾ ਜੀ।
ਪ੍ਰਧਾਨ ਜੀ, ਅੱਜ ਇੱਥੇ ਤੁਹਾਨੂੰ ਡਿਟੇਨ ਕੀਤਾ ਗਿਆ, ਕੀ ਲੱਗਦਾ ਕਿ ਕਿਹੋ ਜਿਹੇ ਹਾਲਾਤ ਬਣੇ ਪਏ ਨੇ ਪੰਜਾਬ ਦੇ?
ਜਿਹੜਾ ਅੱਜ ਅਸੀਂ ਬੜੇ ਬਰਨਾਲੇ ਜ਼ਿਲ੍ਹੇ ਤੋਂ ਸ਼ਾਂਤੀਮਈ ਮਾਹੌਲ ਦੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਹਮਾਇਤ ਤੇ ਜਿਹੜਾ ਉਹਨਾਂ ਦੇ ਝੂਠਾ ਕੇਸ ਡੀਏ ਦਾ ਦਰਜ ਕੀਤਾ, ਉਹਦੇ ਲਈ ਬਰਨਾਲੇ ਤੋਂ ਅਸੀਂ ਕਾਫਲੇ ਦੇ ਰੂਪ ਦੇ ਵਿੱਚ ਬੜੇ ਵਧੀਆ ਸ਼ਾਂਤੀਪੂਰਵਕ ਢੰਗ ਨਾਲ ਜਾ ਰਹੇ ਸੀਗੇ। ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਭੰਡਾਂ ਦੀ ਸਰਕਾਰ, ਇਹ ਆਪਦੇ ਪਹਿਲਾਂ ਤਾਂ ਡਰਾਮੇ ਕਰਦੀ ਆ, ਮੰਤਰੀਆਂ ਤੇ ਆਪਦਿਆਂ ਤੇ ਪਰਚੇ ਦਰਜ ਕਰਦੀ ਆ ਤੇ ਮਗਰੋਂ ਉਹਨਾਂ ਨੂੰ ਕਲੀਨ ਚਿੱਟ ਦਿੰਦੀ ਆ। ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਪਹਿਲਾਂ ਵੀ 6 ਮਹੀਨੇ ਉਹਨਾਂ ਨੇ ਝੂਠਾ ਜਿਹੜਾ ਨਸ਼ੇ ਦਾ ਤਸਕਰ ਦਾ ਕੇਸ ਦਰਜ ਕੀਤਾ ਸੀ, ਕੀ ਨਿਕਲਿਆ ਉਹਦੇ ਚੋਂ? ਕਾਂਗਰਸ ਦੇ ਆਸੂ ਜੀਆਂ ਤੇ ਵੀ ਕੀਤਾ ਸੀਗਾ ਜਿਹੜਾ ਡੀਏ ਦਾ ਕੀਤਾ, ਬੜਾ ਰੌਲਾ ਰੱਪਾ ਪਾਇਆ, ਦੱਸੋ ਉਹਦੇ ਚੋਂ ਕੀ ਨਿਕਲਿਆ? ਇਹ ਕਹਿੰਦੇ ਸਾਈਪਰਸ ਦੇ ਵਿੱਚ 541 ਕਰੋੜ ਜਿਹੜਾ ਮਜੀਠੀਆ ਬਣਾਈ ਬੈਠਾ। ਇਹ ਭੰਡਾਂ ਦੀ ਸਰਕਾਰ ਆ, ਇਹ ਜਿਹੜੇ ਆਪਦੀਆਂ ਨਾਕਾਮੀਆਂ ਲੁਕੋ ਰਹੀ ਆ। ਇਸ ਤਰ੍ਹਾਂ ਭਗਵੰਤ ਮਾਨ ਸਰਕਾਰ ਆ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਆ, ਉਹਨਾਂ ਨੂੰ ਡਰਾ ਨਹੀਂ ਸਕੂਗੀ। ਅਸੀਂ ਤਾਂ ਇੰਦਰਾ ਗਾਂਧੀ ਤੋਂ ਨਹੀਂ ਸੀ ਡਰੇ। ਜਿਹੜੀ ਕਾਂਗਰਸ ਦੀ ਸਰਕਾਰ ਦੇ ਵਿੱਚ ਇੰਦਰਾ ਗਾਂਧੀ ਸਰਕਾਰ ਨੇ ਇਸ ਅਕਾਲੀ ਯੋਧਿਆਂ ਨੂੰ ਪਰਚੇ ਪਾ ਕੇ ਡਰਾਉਣਾ ਚਾਹਿਆ ਸੀ। ਮਜੀਠੀਏ ਨੂੰ ਕਿਉਂ ਇਹ ਤੰਗ ਪਰੇਸ਼ਾਨ ਕਰਦੇ ਆ? ਇਹਨਾਂ ਦੇ ਜਿਹੜੇ ਕਾਰਨਾਮੇ ਕੀਤੇ ਆ, ਉਹ ਨੰਗੇ ਕਰਦਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਜਿਹੜੇ ਇਹ ਮੁੱਦੇ ਚੱਕਦੇ ਆ ਮਜੀਠੀਆ ਸਾਹਿਬ, ਇਹਨਾਂ ਦੀਆਂ ਵੀਡੀਓ ਇਹਨਾਂ ਦੀਆਂ ਘੋਖ ਕੇ ਥੱਲੇ ਤੱਕ ਜਾ ਕੇ ਇਹਨਾਂ ਦੇ ਮੰਤਰੀਆਂ ਦੇ ਕਟਾਰੂ ਚੱਕ ਦੇ ਲਾ ਲਓ, ਹੋਰ ਲਾ ਲਓ। ਇਹ ਤਾਂ ਇਹ ਜੀ ਸਰਕਾਰ ਬਣਾ ਲਈ, ਇਹ ਤਾਂ ਰੇਪ ਕਰਨ ਵਾਲੀ ਸਰਕਾਰ ਬਣਾ ਲਈ। ਥਾਂ ਥਾਂ ਤੇ ਤੁਸੀਂ ਮੀਡੀਆ ਤੇ ਦੇਖਿਆ। ਇਹ ਸਰਕਾਰ ਕੀ ਸਾਨੂੰ ਭੰਡਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਕੀਤੀ ਆ। ਜਿਹੜਾ ਮਜੀਠੀਆ ਸਾਹਿਬ ਨੇ ਬਹੁਤ ਵਧੀਆ ਨੇਕ ਨਾਲ ਜੱਦੀ ਪੁਸ਼ਤੀ ਰਾਜਿਆਂ ਦੇ ਵਿੱਚੋਂ ਆ। ਕੀ ਅੱਜ ਕੋਈ ਕਿਸਾਨ ਆ, ਜੇ 4-5 ਕਿੱਲਿਆਂ ਵਾਲਾ ਕਿਸਾਨ ਹੁੰਦਾ, ਉਹ ਵੀ ਆਪਦਾ ਜਿਹੜੀ ਮਿਹਨਤ ਕਰਕੇ 20-25 ਕਿੱਲਿਆਂ ਤੱਕ ਆਪਦੀ ਪ੍ਰਾਪਰਟੀ ਬਣਾਉਂਦਾ। ਇਹ ਜੱਦੀ ਪੁਸ਼ਤੀ ਰਾਜੇ ਨੇ, ਹਜ਼ਾਰਾਂ ਏਕੜਾਂ ਦੇ ਮਾਲਕ ਨੇ। ਕੀ ਇਹ ਆਪਦੀ ਜਿਹੜਾ ਬਿਜ਼ਨਸ ਆ ਜਾਂ ਆਪਦੀ ਪਾਰਟੀ ਨੇ ਅਪਰੂਵ ਨਹੀਂ ਕਰ ਸਕਦੇ? ਸਾਰਾ ਆਈਟੀਆਰ ਦੇ ਵਿੱਚ ਇਹਨਾਂ ਦਾ ਦਰਜ ਆ, ਕੋਈ ਵੀ ਹੁਣ ਵੀ ਨਹੀਂ ਨਿਕਲਣਾ। ਜਗ੍ਹਾ ਜਗ੍ਹਾ ਤੇ ਇਹਨਾਂ ਨੂੰ ਪਰੇਸ਼ਾਨ ਕਰਦੇ, ਕਦੇ ਹਿਮਾਚਲ ਲੈ ਗਏ, ਕਦੇ ਮਜੀਠੇ ਲੈ ਗਏ। ਇਹ ਡਰਾਮੇ ਕਰਦੇ ਆ, ਇਹਨਾਂ ਡਰਾਮਿਆਂ ਨਾਲ ਇਹਨਾਂ ਦਾ ਕੁਝ ਨਹੀਂ ਬਹਿਣਾ। ਤੁਸੀਂ ਸਾਡੇ ਜਰਨੈਲ ਦੀ ਆਵਾਜ਼ ਦਬਾ ਨਹੀਂ ਸਕਣੀ। ਸ਼੍ਰੋਮਣੀ ਅਕਾਲੀ ਦਲ ਨਾ ਕਾਂਗਰਸ ਤੋਂ ਡਰੀ ਆ, ਨਾ ਇਹ ਤੁਹਾਡੇ ਭੰਡ ਤੋਂ, ਜਿਹੜਾ ਭੰਡ ਪ੍ਰਚਾਰ ਕਰਨ ਵਾਲਾ ਭਗਵੰਤ ਮਾਨ ਆ, ਉਹ ਤੋਂ ਡਰੂਗੀ।
ਸਰ, ਜਿਹੜਾ ਅੱਜ ਟੋਲ ਪਲਾਜ਼ਾ ਤੇ ਨਾਕਾ ਲਾਇਆ ਗਿਆ, ਕੀ ਹੈ ਪੂਰਾ ਮਾਮਲਾ ਸੀ, ਕੀ ਗੱਲ?
ਤੇ ਜੀ ਸਾਹਿਬ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜੋ ਪਰਚਾ ਦਰਜ ਹੋਇਆ ਵਿਜੀਲੈਂਸ ਡਿਪਾਰਟਮੈਂਟ 'ਚ, ਉਹਦੇ ਸੰਬੰਧ ਵਿੱਚ ਜੋ ਅਕਾਲੀ ਦਲ ਦੇ ਵਰਕਰ ਨੇ, ਉਹ ਇਸ ਰੋਸ ਪ੍ਰਦਰਸ਼ਨ ਲਈ ਉੱਥੇ ਵਿਰੋਧ ਕਰਨ ਜਾ ਰਹੇ ਸੀਗੇ। ਉਹ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਸਕਦੀ ਸੀ, ਇਸ ਕਰਕੇ ਇੱਥੇ ਬਡਬਰ ਟੋਲ ਪਲਾਜ਼ਾ ਤੇ ਨਾਕਾ ਲੱਗਾ।
ਤੇ ਜਿਹੜੇ ਵਰਕਰ ਸੀਗੇ, ਉਹਨਾਂ ਨੂੰ ਕਿੱਥੇ ਭੇਜਿਆ ਗਿਆ ਸੀ? ਪਰਚਾ ਦਰਜ ਕੀਤਾ ਗਿਆ ਉਹਨਾਂ ਖਿਲਾਫ?
ਨਹੀਂ, ਫਿਲਹਾਲ ਅਸੀਂ ਰਾਉਂਡ ਅਪ ਕੀਤੇ ਨੇ। ਜੋ ਵੀ ਅੱਗੇ ਅਸੀਂ ਦੇਖਾਂਗੇ ਕੀ ਕਾਰਵਾਈ ਕਰਨੀ, ਉਸ ਸੰਬੰਧੀ ਕਾਰਵਾਈ।